ਗੱਟਾ ਤਾਂ ਨਿਕਲ ਜੂ ਹੁਣ, ਗੱਟਾ ਦਾ।
ਮੇਰੇ ਕੋਲ ਤਾਂ ਹੁੰਦੀਆਂ ਨੇ ਹੁਣ ਪਹਿਲਾਂ ਤਾਂ।
ਭਵਾਨੀਗੜ੍ਹ ਨਜ਼ਦੀਕ ਨਦਾਮਪੁਰ ਨਹਿਰ 'ਚ ਅੱਜ ਸਵੇਰੇ ਉਸ ਸਮੇਂ ਵੱਡਾ ਹਾਦਸਾ ਵਾਪਰ ਗਿਆ, ਜਦ ਇੱਕ ਪਿਕਅਪ ਅਚਾਨਕ ਹੀ ਬੇਕਾਬੂ ਹੋ ਕੇ ਨਹਿਰ 'ਚ ਜਾ ਡਿੱਗੀ। ਵੱਡਾ ਬਚਾਅ ਰਿਹਾ ਕਿ ਚਾਲਕ ਵੱਲੋਂ ਸ਼ੀਸ਼ਾ ਤੋੜ ਕੇ ਪਿਕਅਪ ਵਿੱਚੋਂ ਬਾਹਰ ਨਿਕਲਿਆ ਗਿਆ ਤੇ ਉਸਨੇ ਆਪਣੀ ਜਾਨ ਬਚਾਈ ਹੈ, ਪਰ ਗੱਡੀ ਵਿੱਚ ਲੋਡ ਜਿੰਨਾ ਵੀ ਸਮਾਨ ਸੀ ਪਾਣੀ ਦੇ ਤੇਜ਼ ਵਹਾਅ ਵਿੱਚ ਵਹਿ ਗਿਆ। ਨਹਿਰ ਦੇ ਕਿਨਾਰੇ ਕੋਈ ਵੀ ਗ੍ਰਿਲ ਨਹੀਂ ਸੀ, ਜਿਸ ਕਾਰਨ ਇਹ ਵੱਡਾ ਹਾਦਸਾ ਹੋ ਗਿਆ। ਫਿਲਹਾਲ ਜਾਨੀ ਨੁਕਸਾਨ ਤੋਂ ਤਾਂ ਬਚਾਅ ਦੱਸਿਆ ਜਾ ਰਿਹਾ ਹੈ, ਪਰ ਚਾਲਕ ਅਨੁਸਾਰ ਉਸ ਦਾ ਕਰੀਬਨ ਡੇਢ ਲੱਖ ਰੁਪਏ ਦਾ ਵੱਡਾ ਨੁਕਸਾਨ ਹੋਇਆ। ਫਿਲਹਾਲ ਮੌਕੇ ਤੇ ਪਹੁੰਚ ਕੇ ਪੁਲਿਸ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਤੇ ਪਿਕਅਪ ਗੱਡੀ ਨੂੰ ਵੀ ਬਾਹਰ ਕੱਢਿਆ ਜਾ ਰਿਹਾ ਹੈ। ਤੁਸੀਂ ਤਸਵੀਰਾਂ ਆਪਣੀ ਸਕਰੀਨ ਤੇ ਵੇਖ ਸਕਦੇ ਹੋ ਕਿ ਕਿੰਜ ਬਿਨਾਂ ਗ੍ਰਿਲ ਤੋਂ ਇਸ ਨਹਿਰ ਦੇ ਕਿਨਾਰੇ ਇੱਕ ਵੱਡਾ ਹਾਦਸਾ ਵਾਪਰ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਲਖਵੀਰ ਸਿੰਘ ਆ, ਮੈਂ ਕ੍ਰਾਂਤੀਕਾਰੀ ਪੇਂਡੂ ਮਜ਼ਦੂਰ ਯੂਨੀਅਨ ਦਾ ਬਲਾਕ ਦਿੜਬਾ ਦਾ ਪ੍ਰਧਾਨ ਹਾਂ ਜੀ।
ਲਖਵੀਰ ਸਿੰਘ ਜੀ, ਕੀ ਗੱਲ ਹੋਈ ਅੱਜ ਉਰੇ ਜੀ?
ਇਹ ਸਵੇਰੇ ਮੈਨੂੰ ਸੱਤ ਕੁ ਵਜੇ, ਜਾਣੀ ਕਿ ਪਿੰਡ ਸ- ਪੌਣੇ ਕੁ ਸੱਤ ਵਜੇ ਦਾ ਪਤਾ ਲੱਗਿਆ ਵੀ ਐਂ ਕਰਕੇ ਜਿਹੜਾ ਮੁੰਡਾ ਗੁਰੀ ਆ, ਪਿੰਡ ਦੇ ਵਿੱਚ ਇਹਨੂੰ ਗੁਰੀ ਨਾਂ ਦੇ ਨਾਲ ਪਛਾਣਿਆ ਜਾ- ਜਾਣਦੇ ਨੇ, ਵੀ ਉਹਦੀ ਜਿਹੜੀ ਗੱਡੀ ਆ ਨਦਾਮਪੁਰ ਨਹਿਰ 'ਚ ਡਿੱਗੀ। ਤੇ ਉਰੇ ਸਾਡਾ ਬਹੁਤ ਸਾਰੇ ਸਾਡੀ ਜਥੇਬੰਦੀ ਕਰਕੇ ਲਿੰਕ ਵੀ ਨੇ, ਅਸੀਂ ਅਸੀਂ ਪਤਾ ਕਰਿਆ ਵੀ ਦੋਨੇ ਪੁਲਾਂ ਤੇ ਤਾਂ ਹੈ ਨਹੀਂ। ਜਦੋਂ ਬਾਅਦ ਦੇ ਵਿੱਚ ਪਤਾ ਲੱਗਿਆ ਜਿਹੜਾ ਇਹ ਲਹਿਰੇ ਤੋਂ ਲੈ ਕੇ ਨਦਾਮਪੁਰ ਤੱਕ ਰੋਡ ਬਣਿਆਗਾ ਤੇ ਸਰਕਾਰ ਨੇ ਰੋਡ ਲੋਕਾਂ ਨੂੰ ਸਹੂਲਤ ਤਾਂ ਦਿੱਤੀ ਆ, ਅਸੀਂ ਕਹਿਣਾ ਵੀ ਚਾਹੁੰਦੇ ਆ, ਤੇ ਸਰਕਾਰ ਨੇ ਇਹਦੇ ਵਿੱਚ ਸੇਫਟੀ ਕੋਈ ਨਹੀਂ ਹੈਗੀ ਕਿ ਮ- ਕਾਲ ਦਾ ਰੂਪ ਇਹ ਹੈ। ਜੇ ਰੋਡ ਮੰਨ ਲਓ, ਜੇ ਕੋਈ ਮੋਟਰਸਾਈਕਲ ਵਾਲਾ, ਸਕੂਟਰ ਵਾਲਾ, ਗੱਡੀ ਵਾਲਾ ਸਾਈਡ ਦੇਣ ਨੂੰ ਕੋਈ ਪਾਸੇ, ਦੋਏ ਪਾਸੇ ਕੋਈ ਜਗ੍ਹਾ ਨਹੀਂ ਹੈਗੀ, ਕਿਉਂਕਿ ਦੂਸਰੇ ਪਾਸੇ ਦਰਖਤ ਨੇ ਬੇ ਅਮ ਜਿਹੜੇ ਜੰਗਲਾਤ ਮਹਿਕਮੇ ਦੇ ਨੇ, ਇਸ ਪਾਸੇ ਨਹਿਰ ਆ, ਕਿਉਂਕਿ ਇੱਧਰ ਵੀ ਪਟੜੀ ਤੁਸੀਂ ਕੈਮਰੇ 'ਚ ਦੇਖ ਸਕਦੇ ਹੋ ਬਿਲਕੁਲ ਸਾਫ਼ ਆ। ਸਰਕਾਰ ਨੂੰ ਸਾਡੀ ਹੱਥ ਜੋੜ ਕੇ ਬੇਨਤੀ ਆ, ਅਸੀਂ ਪੂਰੀ ਜਨਤਾ ਆਵਾਮ ਵੱਲੋਂ ਬੇਨਤੀ ਕਰਦੇ ਆ ਵੀ ਜਿਹੜੀ ਇਹ ਸੜਕ ਆ, ਬਣਾਈ ਤਾਂ ਹੈਗੀ ਆ ਤੁਸੀਂ ਲੋਕਾਂ ਦੀ ਸਹੂਲਤ ਵਾਸਤੇ, ਆਮ ਲੋਕਾਂ ਦੀ ਸਹੂਲਤ ਵਾਸਤੇ, ਕਿਉਂਕਿ ਜਿਹੜਾ ਸਰਕਾਰ ਨੂੰ ਵੀ ਆਮ ਜਨਤਾ ਤੋਂ ਟੈਕਸ ਜਾਂਦਾ, ਅਸੀਂ ਹਰ ਇੱਕ ਚੀਜ਼ ਤੇ ਟੈਕਸ, ਸਾਡੇ ਵਾਸਤੇ ਜੇ ਸਹੂਲਤ ਬਣਾਈ ਆ ਤਾਂ ਤੁਸੀਂ ਕਮ ਸੇ ਕਮ ਇਹਦੀ ਸੇਫਟੀ ਤਾਂ ਬਣਾ ਦਿਓ, ਜਿਵੇਂ ਅੱਜ ਵਾਲਾ ਹਾਦਸਾ ਹੋਇਆ, ਕਿਉਂਕਿ ਇਹ ਜਿਹੜੀ ਜ਼ਿੰਦਗੀ ਆ, ਜਾਨ ਬਹੁਤ ਕੀਮਤੀ ਆ, ਇਹ ਪੈਸੇ ਨਾਲ ਵੀ ਭਰਪਾਈ ਨਹੀਂ ਹੁੰਦੀ। ਤੇ ਸਰਕਾਰ ਨੂੰ ਸਾਡੀ ਬੇਨਤੀ ਆ ਵੀ ਸਰਕਾਰ ਇਹਦੀ ਜਿਹੜੀ ਬਾਉਂਡਰੀ ਆ ਉਹ ਬਣਾਵੇ, ਇਹਦਾ ਕੁਝ ਵੀ ਕਰੇ ਸਰਕਾਰ, ਇਹਦਾ ਹੱਲ ਕਰੇ। ਦੂਸਰੇ ਪਾਸੇ ਜਿਹੜੇ ਦਰਖਤ ਨੇ, ਕਿਉਂਕਿ ਹਾਦਸਾ ਜਿਹੜਾ ਜਿਹੜਾ ਇਹ ਬੰਦਾ ਡਿੱਗਿਆ ਗੁਰੀ, ਗੱਡੀ ਦੀ ਜੋ ਜਿਹੜਾ ਨੁਕਸਾਨ ਆ ਕਮ ਸੇ ਕਮ ਲੱਖ ਡੇਢ ਲੱਖ ਰੁਪਏ ਦਾ ਨੁਕਸਾਨ ਆ, ਜਿਹੜਾ ਕਿ ਇਹਦੇ ਵਿੱਚ ਕਰਿਆਨੇ ਦਾ ਸਮਾਨ ਸੀ ਉਹ ਵੀ ਨਹਿਰ ਦੇ ਵਿੱਚ ਹੀ ਰਹਿ ਗਿਆ ਪਾਣੀ ਪੈਣ ਕਰਕੇ। ਉਹ ਜਿਹੜਾ ਸਾਹੂਕਾਰਾਂ ਦਾ, ਸੇਠਾਂ ਦਾ ਸਮਾਨ ਸੀ ਉਹਦਾ ਵੀ ਨੁਕਸਾਨ ਹੋ ਗਿਆ। ਸਰਕਾਰ ਨੂੰ ਬੇਨਤੀ ਆ ਵੀ ਜਿਹੜਾ ਇਹਦਾ ਸਮਾਨ ਆ ਉਹਦੀ ਭਰਪਾਈ ਹੋਵੇ।
ਬਾਈ ਜੀ, ਅੱਜ ਮੌਕੇ ਤੇ ਪਹੁੰਚੋ, ਕੀ ਘਟਨਾ ਹੋਈ ਹੈ?
ਹਾਂਜੀ।
ਵੀਰ ਜੀ, ਅਸੀਂ ਨਾ ਸਾਨੂੰ ਇੱਕ ਫੋਨ ਆਇਆ ਸੀਗਾ ਵੀ ਐਂ ਕਰਕੇ ਗੱਲ ਹੈ ਕਿ ਨਾ ਗੱਡੀ ਗਿਰ ਗਈ। ਅਸੀਂ ਮੌਕੇ ਤੇ ਆਏ ਹਾਂ।
ਜੀ।
ਅਸੀਂ ਨੇ ਦੇਖ ਲਿਆ ਵੀ ਗੱਡੀ ਵੀ ਜਿਹੜੀ ਨਿਕਲ ਗਈ ਤੇ ਬੰਦੇ ਦੇ ਤੇ ਵੀ ਕੋਈ ਜ਼ਿਆਦਾ ਜਾਨੀ ਨੁਕਸਾਨ ਨਹੀਂ ਹੋਇਆ।
ਜੀ।
ਇਹ ਮਤਲਬ ਕਿ ਸ- ਸੰਗਰੂਰ ਤੋਂ ਇਹ ਮੇਥੀ ਤੇ ਜੀਰਾ ਭਰ ਕੇ ਲੈ ਕੇ ਆ ਰਹੇ ਸੀਗੇ।
ਹੂੰ।
ਉਧਰ ਸਕੂਟਰ ਪਾਸਿੰਗ ਹੋਣ ਕਰਕੇ, ਥੋੜਾ ਜਿਹਾ ਬੈਲੈਂਸ ਹੋਣ ਕਰਕੇ ਜਿਹੜੇ ਹੈਗੇ ਗੱਡੀ ਕੋਲ ਤੇ ਗਿਰ ਗਈ।
ਹੂੰ।
ਗੱਡੀ ਵੀ ਬਾਹਰ ਨਿਕਲੀ ਤੇ ਬੰਦਾ ਵੀ ਬਿਲਕੁਲ ਠੀਕ ਠਾਕ ਆ ਵੀਰ ਜੀ।
ਠੀਕ ਹੈ ਜੀ, ਕਿਹੜੀ ਜਗ੍ਹਾ ਹੈ ਜੀ?
ਇਹ ਹੈਗੇ ਜੀ ਨਦਾਮਪੁਰ ਤੋਂ ਆਪਾਂ ਸਿੱਧਾ ਆਉਂਦੇ ਆ ਨਹਿਰੋ ਨਹਿਰ ਥੰਮਾ ਸਿੰਘ ਵਾਲੇ।
ਹਾਂ। ਠੀਕ ਹੈ ਜੀ, ਇਹ ਹੁਣ ਕੀ ਕਾਰਵਾਈ ਕਰ ਰਹੇ ਹੋ ਜੀ?
ਹੁਣ ਦੇਖਦੇ ਹਾਂ ਜੀ, ਆਪਾਂ ਇਹਨਾਂ ਬੰਦੇ ਨੂੰ ਪੁੱਛਦੇ ਹਾਂ ਵਿਚਾਰਿਆਂ ਨੂੰ ਜਿਹਦੇ ਕਿ ਹੈਗੇ ਆ। ਬਾਕੀ ਪਹਿਲਾਂ ਇਹਨੂੰ ਪੁੱਛਦੇ ਹਾਂ ਵੀ ਪੱਟੀ ਵਗੈਰਾ ਇਹਦੀ ਪਹਿਲਾਂ ਫਸਟ ਟ੍ਰੀਟਮੈਂਟ ਦਵਾਉਂਦੇ ਹਾਂ, ਜੋ ਵੀ ਹੋਏਗਾ ਫਿਰ ਦੇਖਦੇ ਹਾਂ।
ਹੂੰ।